ਸਤਿਗੁਰ ਆਵਣਗੇ, ਫੇਰਾ ਪਾਵਨਗੇ ਘਰ ਮੇਰੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਉਸ ਵੇਲੇ
ਪੜੋ ਸਤਿਗੁਰ
ਆਵਣਗੇ, ਫੇਰਾ ਪਾਵਣਗੇ ਘਰ ਮੇਰੇ।
ਵਾਹ ਵਾਹ ਵਾਹ, ਧੰਨ ਬਾਬਾ ਜੀ।
ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਇੱਕ ਵਾਰੀ ਸੰਗਤ ਬੋਲੇ ਸਤਿਗੁਰ ਵਾਹ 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 ਜੀ। ਨੀ ਮੈਂ ਫੁੱਲਾਂ ਵਾਲਾ ਆਸਣ ਲਾਵਾਂ, ਨੀ
ਜੀ ਮੈਂ ਫੁੱਲਾਂ ਵਾਲਾ ਆਸਣ ਲਾਇਆ,
ਨੀ ਮੈਂ ਫੁੱਲਾਂ ਵਾਲਾ ਆਸਣ ਲਾਇਆ,
ਜੀ ਮੈਂ ਫੁੱਲਾਂ ਵਾਲਾ ਆਸਣ ਲਾਇਆ।
ਉੱਤੇ ਸਤਿਗੁਰ ਨੂੰ ਮੈਂ ਬਿਠਾਇਆ। ਜਦੋਂ ਹੋਣਗੇ ਦਇਆਲ ਕਰ ਦੇਣਗੇ ਨਿਹਾਲ ਸਾਈਂ ਮੇਰੇ। ਜੀ ਮੈਂ
ਕੇ ਜਾਵਾਂ ਉਸ ਵੇਲੇ,
ਹਾਂ ਜੀ ਮੈਂ
ਸਦਕੇ ਜਾਵਾਂ ਉਸ ਵੇਲੇ।
ਹਾਂਜੀ ਸਤਿਗੁਰ ਜੀ ਮੈਂ। babanandsingh ji ਜਦੋਂ ਇੱਥੇ ਕੱਚੀ ਥਾਂ ਹੁੰਦੀ ਸੀ ਨਾ, ਤੇ ਪੰਜ ਸੱਤ ਸੇਵਾਦਾਰ ਗਏ ਰੇਲਵੇ ਦੀ ਲੀਹ ਉੱਤੋਂ ਪੱਥਰ ਚੱਕ ਲਿਆਏ ਕਿ ਮੀਂਹ ਆਉਂਦਾ ਸਾਡੀਆਂ ਝੁੱਗੀਆਂ ਝੌਂਪੜੀਆਂ ਸਾਡੀਆਂ ਕੁੱਲੀਆਂ ਰੁੜ ਜਾਂਦੀਆਂ, ਆਪਾਂ ਪੱਕਾ ਮਕਾਨ ਬਣਾਵਾਂਗੇ ਇੱਥੇ। ਬਾਬਾ ਜੀ ਤੋਂ ਨਹੀਂ ਪੁੱਛਿਆ ਤੇ ਰੇਲਵੇ ਦੀ ਲੀਹ ਤੋਂ ਵੱਟੇ ਲੈ ਆਏ ਪੱਥਰ, ਤੇ ਲਿਆ ਕੇ ਟੋਆ ਪੱਟ ਕੇ ਤੇ ਵੀ ਨੀਂਹ ਭਰ ਰਹੇ ਸੀ। ਬਾਬਾ ਜੀ ਕਹਿੰਦੇ ਇਹ ਕੀ ਕਰਦੇ ਹੋ? ਬਾਬਾ ਜੀ ਆ ਗਏ ਅੰਦਰੋਂ, ਕਹਿੰਦੇ ਇਹ ਕੀ ਕਰਦੇ ਹੋ? ਕਹਿੰਦੇ ਬਾਬਾ ਜੀ ਪੱਕਾ ਸੱਚਖੰਡ ਬਣਾਉਣੇ ਆ। ਬੋਲੋ ਵਾਹਿਗੁਰੂ।
ਬਾਬਾ ਜੀ ਕਹਿੰਦੇ ਉਹਦੇ ਵਿੱਚ ਕਿਹਨੂੰ ਬਿਠਾਓਗੇ? ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਬਾਬਾ ਜੀ ਕਹਿੰਦੇ ਪੱਥਰ ਚੋਰੀ ਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਖੁਸ਼ੀ ਭਾਲਦੇ ਹੋ? ਪੱਥਰ ਚੋਰੀ ਲੈ ਕੇ ਆਏ ਹੋ ਤੇ ਸਤਿਗੁਰੂ ਨੂੰ ਕਹਿੰਦੇ ਹੋ ਵੀ ਸਾਡੇ ਘਰ ਆ ਜਾ। ਕਹਿੰਦੇ ਜਾਓ ਉੱਥੇ ਰੱਖ ਕੇ ਆਓ ਜਿੱਥੋਂ ਚੱਕ ਕੇ ਲਿਆਏ ਹੋ। ਬਾਬਾ ਜੀ ਨੇ ਬਚਨ ਕੀਤਾ, ਜਿਹਦਾ ਵਿਵਹਾਰ ਸ਼ੁੱਧ ਹੈ ਉਹਦਾ ਹੀ ਪਰਮਾਰਥ ਸ਼ੁੱਧ ਹੈ। ਜਿਹਦਾ ਵਿਵਹਾਰ ਝੂਠਾ ਹੈ, ਮੈਲਾ ਹੈ, ਉਹਦਾ ਪਰਮਾਰਥ ਕਦੇ ਵੀ ਪ੍ਰਵਾਨ ਨਹੀਂ ਹੋ ਸਕਦਾ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਇੱਕ ਵਾਰੀ ਪੜ੍ਹ ਦਿਓ ਪਿਆਰ ਨਾਲ ਜੀ, ਸਤਿਗੁਰ ਆਵਣ
ਆਵਣਗੇ ਪਾਵਨ ਕਰ
ਕਰ ਮੇਰੇ ਜੀ ਮੈਂ
ਸਦਕੇ ਜਾਵਾ ਉਸ ਵੇਲੇ, ਜੀ ਮੈਂ ਸਦਕੇ ਜਾਵਾ ਉਸ ਵੇਲੇ।
ਵਾਹ ਜੀ ਵਾਹ ਜੀ, ਸਤਿਗੁਰ ਆਵਣਗੇ ਮੇਰਾ
ਗੇ ਪਾਵਣਗੇ ਘਰ ਮੇਰੇ, ਜੀ ਮੈਂ ਸਦਕੇ ਜਾਵਾ ਉਸ ਵੇਲੇ।
ਲੈ।
ਤੇਰੀ ਰਾਸ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਕਨੇ। ਕੋਇ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਜੀ ਤੁਮਰੀ ਗਤ ਜਾਣੀ, ਨਾਨਕ ਦਾਸ ਸਦਾ ਕੁਰਬਾਨ। ਸ੍ਰੀ ਵਾਹਿਗੁਰੂ ਜੀ। ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ।
ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਜੀ ਧਿਆਈ, ਅਜ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਏ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਦੀ ਸਾਧ ਸੰਗਤ ਬੋਲਣਾ ਜੀ। ਦਸਾਂ ਪਾਤਸ਼ਾਹੀਆਂ ਜੀ ਦੇ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਗਦੀ ਜੋਤ ਹਾਜ਼ਰਾ ਹਜੂਰ ਜਹਰਾ ਜਹੂਰ। ਕਲਯੁਗ ਕੇ ਮੋਹਿਤ ਨਾਮ ਕੇ ਜਹਾਜ, ਹਲਤ ਪਲਤ ਕੇ ਰਖਿਅਕ ਲੋਕ ਪਰਲੋਕ ਕੇ ਸਹਾਇਕ। ਹਾਜ਼ਰ ਨਾਜ਼ਰ ਤਿਨਾਂ ਦੇ ਪਾਠ ਦਰਸ਼ਨ ਦਿਦਾਰ ਜੀ ਕਾ ਧਿਆਨ ਧਰ ਕੇ ਖਾਲਸਾ ਦੀ ਸਾਧ ਸੰਗਤ ਬੋਲਣਾ ਜੀ। ਦਸ ਪਾਤਸ਼ਾਹੀਆਂ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਚਾਲੀ ਮੁਕਤੇ, ਸਮੂਹ ਸੰਤਾਂ, ਸਮੂਹ ਭਗਤਾਂ, ਸਮੂਹ ਹਟੀਆਂ ਤਪੀਆਂ ਜਤੀਆਂ ਸਤੀਆਂ, ਸਮੂਹ ਸਿਦਕਵਾਨਾਂ ਸ਼ਹੀਦਾਂ ਸਿੰਘਾਂ ਜੀ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਸਮੂਹ ਗੁਰਤਖਤਾਂ, ਸਮੂਹ ਗੁਰਦੁਆਰਿਆਂ, ਝੰਡਿਆਂ, ਮੁੰਗਿਆਂ, ਨਿਸ਼ਾਨਾਂ, ਗੁਰਧਾਮਾਂ ਜੀ ਕਾ ਧਿਆਨ ਧਰ ਕੇ ਬੋਲਣਾ ਜੀ। ਹੇ ਅਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਜੀ, ਆਪ ਜੀ ਕੇ ਹਜੂਰ ਅਰਦਾਸ ਬੇਨਤੀ ਹੈ, ਆਪ ਜੀ ਤੋਂ ਵਰੋਸਾਏ ਹੋਏ ਮਹਾਪੁਰਸ਼ santbabaghallasinghji, ਉਹ ਸੰਤ ਮਹਾਪੁਰਸ਼ਾਂ ਦੇ ਸੰਯੋਗ ਨਾਲ, ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਦੇ ਸੰਯੋਗ ਨਾਲ ਪਾਤਸ਼ਾਹ ਜੀਓ, ਮਹਾਪੁਰਸ਼ ਬਾਬਾ ਘਾਲਾ ਸਿੰਘ ਜੀ ਵੱਲੋਂ ਹਰ ਕਾਰਾਤ ਕਾਰਜ ਵਾਸਤੇ ਸੱਚੇ ਪਾਤਸ਼ਾਹ ਜੀਓ ਸਮਾਨ ਭੇਜਿਆ ਜਾ ਰਿਹਾ ਹੈ। ਜਿੱਥੇ ਪੰਜਾਬ ਵਿੱਚ ਸੰਕਟ ਆਏ ਨੇ ਹੜ੍ਹ ਆਫਤਾਂ ਵਾਸਤੇ ਸੱਚੇ ਪਾਤਸ਼ਾਹ ਜੀਓ ਆਪ ਜੀ ਨੇ ਮਿਹਰਾਂ ਕਰਨੀਆਂ, ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਦੇ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ, ਮਹਾਪੁਰਸ਼ਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ, ਅੰਗ ਸੰਗ ਸਹਾਈ ਹੋਣਾ। ਪਾਤਸ਼ਾਹ ਸੇਵਾ ਕੀਤੀ ਸਭਨਾਂ ਦੀ ਸਤਿਗੁਰੂ ਥਾਂ ਪਾਣੀ ਚੜ੍ਹਦੀ ਕਲਾ ਬਖਸ਼ਣੀ। ਐਸ ਵੇਲੇ ਆਪ ਜੀ ਕੇ ਹਜ਼ੂਰ ਕੜਾਹ ਪ੍ਰਸਾਦ ਦਾ ਥਾਲਾ ਸਜਾ ਕੇ ਹਾਜ਼ਰ ਕੀਤਾ ਹੈ। ਅਨਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਏ, ਕਰੀ ਭਾਗ ਫਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰਿ ਰਾਏ। ਪਾਤਸ਼ਾਹ ਪ੍ਰਸਾਦ ਛਕੋ, ਸੀਤ ਪ੍ਰਸਾਦ ਬਖਸ਼ੋ ਸੱਚੇ ਪਾਤਸ਼ਾਹ ਜੀਓ। ਰਾਹਤ ਕਾਰਜਾਂ ਵਾਸਤੇ ਟਰਾਲੀਆਂ ਤਿਆਰ ਨੇ, ਜਾਣ ਦੀ ਆਗਿਆ ਬਖਸ਼ੋ, ਅੰਗ ਸੰਗ ਸਹਾਈ ਹੋਣਾ, ਸੇਵਕ ਲਾਇਓ ਆਪਣੀ ਸੇਵ ਆਪ ਜੀ ਨੇ ਬਖਸ਼ਿਸ਼ਾਂ ਕਰਨੀਆਂ, ਚੜ੍ਹਦੀ ਕਲਾ ਬਖਸ਼ਣੀ, ਅੰਗ ਸੰਗ ਰਸਤਿਆਂ ਵਿੱਚ ਵੀ ਆਪ ਜੀ ਨੇ ਮਿਹਰਾਂ ਕਰਨੀਆਂ।
ਸੇਵਾਦਾਰਾਂ ਤੇ ਸਿਰ ਤੇ ਹੱਥ ਦੇ ਕੇ ਆਪਣਾ ਕਾਰਜ ਆਪ ਸੰਪੂਰਨ ਕਰਵਾ ਲੈਣਾ। ਸੱਚੇ ਪਾਤਸ਼ਾਹ ਜੀਓ, ਇਸ ਵੇਲੇ ਆਪ ਜੀ ਕੇ ਹਜ਼ੂਰ ਜੋ ਵੀ ਆਇਆ ਹੈ, ਆਪ ਜੀ ਦੀਆਂ ਮਿਹਰਾਂ ਦਾ ਸਦਕਾ ਸਭ ਰਾਜੀ ਜਾਵੇ, ਮਨ ਵਾਂਛਿਤ ਫਲ ਪਾਵੇ। ਧੰਨ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਸ਼ੁਭ ਦਿਹਾੜਾ ਧੰਨ ਧੰਨ babanandsingh ji, ਧੰਨ ਧੰਨ ਬਾਬਾ ਈਸਰ ਸਿੰਘ ਜੀ, ਉਹਨਾਂ ਦੇ ਸਥਾਨ ਤੋਂ ਅੱਜ ਛੇ ਟਰਾਲੇ ਸਮਾਨ ਦੇ ਭਰ ਕੇ, ਜਿਹਦੇ ਵਿੱਚ ਗੱਦੇ, ਇਹ ਭੂਰੇ, ਬੂਟ, ਜਾਕਟਾਂ, ਇਹ ਸਾਰਾ ਸਮਾਨ ਇੱਥੋਂ ਜਾ ਰਿਹਾ ਹੈ। ਇਹ ਫੁਰਨਾ ਬਣਿਆ ਸੀ, ਬਾਬਿਆਂ ਨੇ ਬਣਾਇਆ ਬਈ ਇਹ ਕਿਉਂ ਨਾ ਇੱਥੋਂ ਵੀ ਕੁਛ ਨਾ ਕੁਛ ਵਿਦੇਸ਼ ਦੀਆਂ ਸੰਗਤਾਂ ਨੇ ਚੂਨ ਭੂਨ ਭੇਜੀ, ਉਹ ਚੂਨ ਭੂਨ ਇਹਦਾ ਸਮਾਨ ਲਿਆਂਦਾ ਗਿਆ। ਇਹਦੇ ਵਿੱਚ ਸਾਰਿਆਂ ਦਾ ਸਮਾਨ ਹੈ। ਸਾਡੇ ਮਹਾਂਪੁਰਸ਼ ਰਵਿੰਦਰ ਸੋਹਣੀ, ਉਹਨਾਂ ਨੇ ਵੀ ਸੇਵਾ ਕੀਤੀ ਹੈ, ਆਗਿਆਪਾਲ ਉਹਨਾਂ ਨੇ ਵੀ ਕੀਤੀ ਹੈ, ਹੋਰ ਸੰਗਤਾਂ ਤੋਂ ਕਰਾਈ ਹੈ ਉਹਨਾਂ ਨੇ। ਇਹ ਸਾਰਿਆਂ ਦੀ ਸੇਵਾ ਹੈ ਭਾਈ। ਇਹ ਕਿਉਂ ਹੈ? ਇਹ ਇੱਕ ਬਹੁਤ ਵੱਡਾ ਸਾਡੇ ਲੋਕਾਂ ਨੂੰ ਕੁਦਰਤੀ ਮਾਰ ਪਈ ਹੈ। ਏਡੀ ਵੱਡੀ ਮਾਰ ਅੱਗੇ ਨਹੀਂ ਕਦੇ ਜ਼ਿੰਦਗੀ 'ਚ ਵੇਖੀ। ਲੋਕਾਂ ਦੇ ਘਰ ਢਹਿ ਗਏ, ਸਾਰਾ ਸਮਾਨ ਡੁੱਬ ਗਿਆ, ਖਰਾਬ ਹੋ ਗਿਆ, ਆਟਾ ਦਾਣਾ ਵੀ ਸਾਰਾ ਭਿੱਜ ਗਿਆ, ਬਗੈਰ ਤਨ ਦੇ ਕੱਪੜਿਆਂ ਤੋਂ ਕੁਛ ਨਹੀਂ ਰਿਹਾ ਉਹਨਾਂ ਕੋਲ। ਤੇ ਇਹਦੇ ਵਿੱਚ ਜਿੰਨੀਆਂ ਵੀ ਸੰਗਤਾਂ ਵੱਧ ਤੋਂ ਵੱਧ ਸੇਵਾ ਕਰਨ, ਅਸੀਂ ਤਾਂ ਸਭ ਨੂੰ ਕਹਿੰਦੇ ਹਾਂ ਭਾਈ ਜੋ ਕਰ ਸਕਦਾ ਕੋਈ ਕਰੇ। ਅਸੀਂ ਤਾਂ ਸਾਡਾ ਤਾਂ ਇੱਕ ਕਹਿਣ ਤੇ ਉਪਰਾਲਾ ਹੋਇਆ ਹੈ, ਬਾਬਾ ਜੀ ਨੇ ਕਿਰਪਾ ਕੀਤੀ ਹੈ। ਅੱਜ ਇਹ ਬਹੁਤ ਵੱਡਾ ਸਮਾਨ ਲੈ ਕੇ ਸੰਗਤਾਂ ਇਸ ਇਲਾਕੇ ਦੀਆਂ, ਸਾਰੇ ਸਾਡੇ ਇਲਾਕੇ ਦੇ ਸਰਪੰਚ ਪੈਂਚ ਹੋਰ ਸੰਗਤਾਂ ਵੀ ਆਈਆਂ, ਸਾਰੇ ਲੈ ਕੇ ਜਾ ਰਹੇ ਹੈ। ਅਸੀਂ ਇੰਨੇ ਹੀ ਸੰਗਤਾਂ ਨੂੰ ਕਹਿੰਦੇ ਹਾਂ ਭਾਈ ਅੱਜ ਦਾ ਮੌਕਾ ਇਹ ਜਿਹੜਾ, ਉਹਨਾਂ ਦੀ ਸੇਵਾ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਕਿੰਨੀ ਲੋੜ ਹੈ ਕਣਕ ਦੀ, ਡੀਜ਼ਲ ਦੀ, ਬੀ ਪਾਉਣਾ ਅਗਲਿਆਂ ਨੇ, ਬਹੁਤ ਔਖਾ ਹੋਇਆ ਵਾ, ਮੰਜੇ ਮੁੰਜੇ ਵੀ ਟੁੱਟ ਗਏ, ਕੋਈ ਬੁਰਾ ਹਾਲ ਹੈ। ਤੇ ਇਸ ਤਰ੍ਹਾਂ ਭਾਈ ਇਸ ਦੁੱਖ ਦੀ ਘੜੀ ਵਿੱਚ ਸਭ ਨੂੰ ਹਿੱਸਾ ਪਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਆਵਣਗੇ, ਫੇਰਾ ਪਾਵਨਗੇ ਘਰ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਮੈਂ ਸਦਕੇ ਉਸ ਵੇਲੇ
ਪੜੋ ਸਤਿਗੁਰ
ਆਵਣਗੇ, ਫੇਰਾ ਪਾਵਣਗੇ ਘਰ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਵਾਹ ਵਾਹ ਵਾਹ, ਧੰਨ ਬਾਬਾ ਜੀ। ਇੱਕ ਵਾਰੀ ਸੰਗਤ ਬੋਲੇ ਸਤਿਗੁਰ ਵਾਹ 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 ਜੀ। ਨੀ ਮੈਂ ਫੁੱਲਾਂ ਵਾਲਾ ਆਸਣ ਲਾਵਾਂ, ਨੀ
ਜੀ ਮੈਂ ਫੁੱਲਾਂ ਵਾਲਾ ਆਸਣ ਲਾਇਆ,
ਨੀ ਮੈਂ ਫੁੱਲਾਂ ਵਾਲਾ ਆਸਣ ਲਾਇਆ,
ਜੀ ਮੈਂ ਫੁੱਲਾਂ ਵਾਲਾ ਆਸਣ ਲਾਇਆ,
ਉੱਤੇ ਸਤਿਗੁਰ ਨੂੰ ਮੈਂ ਬਿਠਾਇਆ, ਜਦੋਂ ਹੋਣਗੇ ਦਇਆਲ ਕਰ ਦੇਣਗੇ ਨਿਹਾਲ ਸਾਈਂ ਮੇਰੇ। ਜੀ ਮੈਂ
ਕੇ ਜਾਵਾ ਉਸ ਵੇਲੇ,
ਹਾਂ ਜੀ ਮੈਂ
ਸਦਕੇ ਜਾਵਾ ਉਸ ਵੇਲੇ।
ਹਾਂਜੀ ਸਤਿਗੁਰ ਜੀ ਮੈਂ। ਬਾਬਾ ਨੰਦ ਸਿੰਘ ਜੀ ਜਦੋਂ ਇੱਥੇ ਕੱਚੀ ਥਾਂ ਹੁੰਦੀ ਸੀ ਨਾ, ਤੇ ਪੰਜ ਸੱਤ ਸੇਵਾਦਾਰ ਗਏ ਰੇਲਵੇ ਦੀ ਲੀਹ ਉੱਤੋਂ ਪੱਥਰ ਚੱਕ ਲਿਆਏ ਕਿ ਮੀਂਹ ਆਉਂਦਾ ਸਾਡੀਆਂ ਝੁੱਗੀਆਂ ਝੌਂਪੜੀਆਂ ਸਾਡੀਆਂ ਕੁੱਲੀਆਂ ਰੁੜ ਜਾਂਦੀਆਂ, ਆਪਾਂ ਪੱਕਾ ਮਕਾਨ ਬਣਾਵਾਂਗੇ ਇੱਥੇ। ਬਾਬਾ ਜੀ ਤੋਂ ਨਹੀਂ ਪੁੱਛਿਆ।
ਤੇ ਰੇਲਵੇ ਦੀ ਲੀਹ ਤੋਂ ਵੱਟੇ ਲੈ ਆਏ ਪੱਥਰ, ਤੇ ਲਿਆ ਕੇ ਟੋਆ ਪੱਟ ਕੇ ਤੇ ਵੀ ਨੀਂਹ ਭਰ ਰਹੇ ਸੀ। ਬਾਬਾ ਜੀ ਕਹਿੰਦੇ ਇਹ ਕੀ ਕਰਦੇ ਹੋ? ਬਾਬਾ ਜੀ ਆ ਗਏ ਅੰਦਰੋਂ, ਕਹਿੰਦੇ ਇਹ ਕੀ ਕਰਦੇ ਹੋ? ਕਹਿੰਦੇ ਬਾਬਾ ਜੀ ਪੱਕਾ ਸੱਚਖੰਡ ਬਣਾਉਣੇ ਆ। ਬੋਲੋ ਵਾਹਿਗੁਰੂ। ਬਾਬਾ ਜੀ ਕਹਿੰਦੇ ਉਹਦੇ ਵਿੱਚ ਕਿਹਨੂੰ ਬਿਠਾਓਗੇ? ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਬਾਬਾ ਜੀ ਕਹਿੰਦੇ ਪੱਥਰ ਚੋਰੀ ਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਖੁਸ਼ੀ ਭਾਲਦੇ ਹੋ? ਪੱਥਰ ਚੋਰੀ ਲੈ ਕੇ ਆਏ ਹੋ ਤੇ ਸਤਿਗੁਰੂ ਨੂੰ ਕਹਿੰਦੇ ਹੋ ਵੀ ਸਾਡੇ ਘਰ ਆ ਜਾ। ਕਹਿੰਦੇ ਜਾਓ ਉੱਥੇ ਰੱਖ ਕੇ ਆਓ ਜਿੱਥੋਂ ਚੱਕ ਕੇ ਲਿਆਏ ਹੋ। ਬਾਬਾ ਜੀ ਨੇ ਬਚਨ ਕੀਤਾ, ਜਿਹਦਾ ਵਿਵਹਾਰ ਸ਼ੁੱਧ ਹੈ ਉਹਦਾ ਹੀ ਪਰਮਾਰਥ ਸ਼ੁੱਧ ਹੈ। ਜਿਹਦਾ ਵਿਵਹਾਰ ਝੂਠਾ ਹੈ, ਮੈਲਾ ਹੈ, ਉਹਦਾ ਪਰਮਾਰਥ ਕਦੇ ਵੀ ਪ੍ਰਵਾਨ ਨਹੀਂ ਹੋ ਸਕਦਾ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਇੱਕ ਵਾਰੀ ਪੜ੍ਹ ਦਿਓ ਪਿਆਰ ਨਾਲ ਜੀ। ਸਤਿਗੁਰ ਆਵਣ
ਆਵਣਗੇ ਪਾਵਨ ਕਰ
ਕਰ ਮੇਰੇ ਜੀ ਮੈਂ
ਸਦਕੇ ਜਾਵਾ ਉਸ ਵੇਲੇ, ਜੀ ਮੈਂ ਸਦਕੇ ਜਾਵਾ ਉਸ ਵੇਲੇ।
ਵਾਹ ਜੀ ਵਾਹ ਜੀ ਸਤਿਗੁਰ ਆਵਣਗੇ ਮੇਰਾ
ਗੇ ਪਾਵਣਗੇ ਘਰ ਮੇਰੇ, ਜੀ ਮੈਂ ਸਦਕੇ ਜਾਵਾ ਉਸ ਵੇਲੇ।
ਲੈ।
ਤੇਰਾ ਨਾਂ ਕਦੋਂ ਕੱਟੇ ਹੋਏ ਆ? ਕਾਂਟੀ ਲਾਈ ਆ। ਗੁਰਦੇਵ ਸਿੰਘ, ਜਗੀਰ ਸਿੰਘ। ਆਓ ਆ ਗਿਆ। ਕਾਂਟੀ ਲਾਈ ਪਈ ਆ। ਸੁੱਖਾ ਸਿੰਘ ਕਰਮੇ ਕਾਂਟੀ ਲੱਗੀ ਉਹ ਤੇ ਵੀ ਕਾਂਟੀ ਹੋਈ ਗਾਂ ਬੋਲੀ ਜਾਂਦਾ। ਸੁੱਖਾ ਇਹਨਾਂ ਦਾ ਗੁਰਮੇਜ ਪ੍ਰੇਮ ਸਿੰਘ ਸੁੱਖਾ ਇਹਨਾਂ ਦਾ। ਸੁੱਖਾ ਦੇ ਦਿਓ ਜੀ ਫਿਰ ਸੁੱਖਾ ਦਾ।
ਅੱਗੇ ਰਜਿੰਦਰ ਸਿੰਘ ਸ਼ਿਕਾਰਾ ਸਿੰਘ। ਅੱਗੇ ਗੁਰਵਿੰਦਰ ਸਿੰਘ ਦਾ ਕਿੰਨੇ ਦੇਣਾ? ਗੁਰਵਿੰਦਰ ਸਿੰਘ ਪਿਆਰਾ ਸਿੰਘ। ਅੱਗੇ ਅਵਤਾਰ ਸਿੰਘ। ਬਾਬੂ ਪੱਤੇ ਹੀ ਆਉਂਦੀਆਂ ਲਿਸਟਾਂ, ਜਿੱਦਾਂ ਜਿੱਦਾਂ ਤੁਸੀਂ ਤੁਹਾਡੇ ਹੀ ਨਾਂ ਲਿਖੇ ਹੋਏ ਆ, ਮੇਰਾ ਤਾਂ ਨਹੀਂ ਕੋਈ ਲਿਖਿਆ, ਤੁਹਾਡੇ ਹੀ ਨਾਂ ਲਿਖੇ, ਜਿੱਦਾਂ ਪਾਉਂਦੇ ਉਦਾਂ ਹੀ ਬੋਲੀ ਚੱਲੋ।
ਉਹ ਛਿੰਦਰ ਆ ਆ ਗਿਆ ਵੀ ਦੋਜੀ ਦੀ ਫਰਾਕ, ਕੀ ਬੋਲਿਆ ਦੋਜੀਆਂ ਦਾ?
ਦੋਧੀਆਂ ਦੇ ਇਹਨਾਂ ਨੂੰ ਚਾਰ ਗੱਦੇ ਤੇ ਅਹ, ਚਾਰ ਗੱਦੇ ਚਾਰ ਕੰਬਲ ਦੇ ਦਿਓ।
ਆ ਦੇ ਦੇ।
ਇਹ ਬਲਜਿੰਦਰ ਸਿੰਘ ਤੇ ਮਨਜੀਤ ਸਿੰਘ ਦਾ।
ਆਹ ਲੈ ਚਾਰ ਚਾਰ ਲੈ ਜਾ, ਆ ਲੈ ਜਾ, ਲੈ ਜਾ, ਆ ਲੈ ਜਾ, ਲੈ ਜਾ, ਲੈ ਜਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਮਹਾਂਪੁਰਖਾਂ ਦਾ ਕਰਦੇ ਹਾਂ, nanaksar ਵਾਲੇ ਮਹਾਂਪੁਰਖ ਬਾਬਾ ਘਾਲਾ ਸਿੰਘ ਜੀ, ਜਿਨ੍ਹਾਂ ਦਾ ਬਹੁਤ ਹੀ ਧੰਨਵਾਦ ਆ। ਇਹ ਬਾਰਡਰ ਦੇ ਲਾਗੇ ਪਹਿਲਾ ਪਿੰਡ ਹੈ, ਠੇਠਰ ਕੇ ਪਿੰਡ ਹੈ ਜੀ। ਇਸ ਪਿੰਡ ਦੇ ਵਿੱਚ ਬਾਬਾ ਜੀ ਉਹਨਾਂ ਨੇ ਸੇਵਾ ਭੇਜੀ ਹੈ nanaksar ਤੋਂ, ਔਰ ਇਸ ਪਿੰਡ ਦੇ ਵਿੱਚ ਸੇਵਾ ਚੱਲ ਰਹੀ ਹੈ। ਇਹ ਇੱਥੇ ਬਾਬਾ ਜੀ ਵੱਲੋਂ ਗੱਦੇ ਦਿੱਤੇ ਗਏ ਨੇ, ਕੰਬਲ ਦਿੱਤੇ ਗਏ ਨੇ, ਜੁੱਤੇ ਦਿੱਤੇ ਗਏ ਨੇ, ਤੇ ਨਾਲ ਬਾਬਾ ਜੀ ਵੱਲੋਂ ਬਹੁਤ ਵਧੀਆ ਉਪਰਾਲੇ ਦੇ ਨਾਲ ਅੱਗੇ ਵੀ ਅਸੀਂ ਇੱਕ ਪਿੰਡ ਢੋਲਾ ਗੋਲਾ ਉੱਥੇ ਵੀ ਵੰਡ ਕੇ ਆਏ ਆ। ਹੁਣ ਸਾਡੇ ਕੋਲ ਆਏ ਆ ਮਹਾਂਪੁਰਖ, ਇਹਨਾਂ ਇੱਥੇ ਵੀ ਅਸੀਂ ਵੰਡ ਰਹੇ ਆ। ਬਾਕੀ ਅਸੀਂ ਸਾਰੀ ਸੰਗਤ ਵੱਲੋਂ ਔਰ ਪਿੰਡ ਵੱਲੋਂ ਬਾਬਾ ਜੀ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਇਸ ਸਮੇਂ ਦੇ ਵਿੱਚ ਆਣ ਕੇ ਸਾਡੇ ਲੋਕਾਂ ਦੀ ਬਾਂਹ ਫੜੀ ਹੈ। ਹੋਰ ਬਾਬਾ ਜੀ ਨਾਲ ਇਹ ਵੀ ਬੇਨਤੀ ਕਰ ਰਹੇ ਆ, ਇਹ ਜਿਹੜਾ ਇਲਾਕਾ ਸਾਡਾ, ਇੱਥੇ ਬਹੁਤ ਜ਼ਿਆਦਾ ਰੇਤ ਪੈ ਗਈ ਹੈ। ਉਹ ਰੇਤਾਂ ਵਾਸਤੇ ਕੱਢਣ ਵਾਸਤੇ ਟਰੈਕਟਰ ਵੀ ਇੱਥੇ ਕਾਫੀ ਲੱਗੇ ਹੋਏ ਨੇ। ਔਰ ਅਸੀਂ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ, ਇੱਥੇ ਤਕਰੀਬਨ ਲੋਕਾਂ ਦੀ ਜਿਹੜੀ ਜ਼ਮੀਨ ਹੈ ਬਹੁਤ ਜ਼ਿਆਦਾ ਬਰਬਾਦ ਹੋ ਗਈ ਹੈ। ਔਰ ਬੇਨਤੀ ਇਹ ਕਰਨੀ ਹੈ, ਜਿਨ੍ਹਾਂ ਨੇ ਵੀ ਕਣਕ ਬੀਜਣੀ ਹੈ, ਕਿਉਂਕਿ ਕਣਕ ਬੀਜਣ ਵਾਸਤੇ ਹੁਣ ਬਹੁਤ ਜ਼ਿਆਦਾ ਕੋਈ ਪੈਸਾ ਹੀ ਨਹੀਂ ਹੈਗਾ। ਪੈਸਾ ਸਾਡੀ ਫਸਲ ਸਾਰੀ ਮਾਰੀ ਗਈ ਹੈ। ਇੱਥੇ ਅਸੀਂ ਜ਼ਿਆਦਾ ਝੋਨਾ ਤੇ ਗੋਭੀ ਲਾਉਂਦੇ ਹਾਂ।
ਤੇ ਬਾਬਾ ਜੀ ਨੂੰ ਬੇਨਤੀ ਇਹ ਹੈ ਵੀ ਜਿੱਥੇ ਤੁਸੀਂ ਕੱਪੜੇ ਦੀ ਸੇਵਾ ਕਰ ਰਹੇ ਹੋ, ਨਾਲ ਨਾਲ ਸਾਡੇ ਪਿੰਡ ਵੱਲੋਂ ਇਹ ਬੇਨਤੀ ਹੈ ਵੀ ਸਾਨੂੰ ਬੀਜ ਦੀ ਸੇਵਾ ਔਰ ਤੇਲ ਦੀ ਸੇਵਾ, ਡੀਜ਼ਲ ਦੀ ਸੇਵਾ ਦਿੱਤੀ ਜਾਵੇ, ਕਿਉਂਕਿ ਜਿਹੜੇ ਸਾਡੇ ਲੋਕ ਨੇ ਇਹ ਇੱਥੇ ਆਪਣੇ ਆਪ ਜਿਹੜੀ ਕਣਕ ਬੀਜ ਸਕਣ, ਕਿਉਂਕਿ ਰੇਤਾ ਵੀ ਬਹੁਤ ਪਈ ਆ। ਕਈ ਲੋਕ ਆਣ ਕੇ ਬਾਹਰੋਂ ਸੰਗਤਾਂ ਸੇਵਾ ਕਰ ਰਹੀਆਂ ਨੇ, ਸੌ ਡੇਢ ਸੌ ਟਰੈਕਟਰ ਚੱਲ ਰਿਹਾ ਹੈ। ਪਰ ਮੈਂ ਬੇਨਤੀ ਇਹ ਵੀ ਕਰਦਾ ਨਾਲ ਜਿੱਥੇ ਤੁਸੀਂ ਇਹ ਸੇਵਾ ਕਰ ਰਹੇ ਹੋ, ਸਾਰੀ ਸੰਗਤ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਬਾਬਾ ਜੀ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਮਾਖਨਪੁਰ ਤਾਸ਼ ਬਰਮਾਲ ਜੱਟਾਂ, ਜੋ ਕਿ ਰਾਵੀ ਦੇ ਕਿਨਾਰੇ ਜਿੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ, ਉੱਥੇ ਅੱਜ ਨਾਨਕ ਸਾਹਿਬ ਸੰਪਰਦਾਇ ਦੇ ਮੁਖੀ ਸੰਤ ਬਾਬਾ ਘਾਲਾ ਸਿੰਘ ਜੀ, ਉਹਨਾਂ ਵੱਲੋਂ ਇਸ ਇਲਾਕੇ ਨੂੰ ਜੋ ਰਾਹਤ ਦਾ ਸਮੱਗਰੀ ਭੇਜੀ ਗਈ ਆ, ਅਸੀਂ ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਰਡਰ ਦੇ ਉੱਤੇ ਜੋ ਸਾਡੇ ਇਲਾਕੇ ਵਾਸਤੇ ਅੱਗੇ ਸਰਦੀ ਆ ਰਹੀ ਆ, ਉਹਦੇ ਵਾਸਤੇ ਗੱਦੇ, ਜੈਕਟਾਂ, ਬੂਟ ਤੇ ਹੋਰ ਜੋ ਕੰਬਲ, ਹੋਰ ਜੋ ਸਾਨੂੰ ਜ਼ਰੂਰਤ ਦਾ ਸਮਾਨ ਆ, ਸਾਰਾ ਸਾਡੇ ਇਲਾਕੇ ਵਿੱਚ ਭੇਜਿਆ। ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਔਰ ਕੱਲਾ ਸਾਡੇ ਇਲਾਕੇ 'ਚ ਨਹੀਂ, ਉਹਨਾਂ ਨੇ ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ ਜਿਹੜੀ ਰਾਵੀ ਦੀ ਬੈਲਟ ਸਾਰੀ ਔਰ ਬਿਆਸ ਦੇ ਇਲਾਕਿਆਂ ਦੇ ਵਿੱਚ ਵੀ ਇੱਕ ਵੱਡੀ ਸੇਵਾ ਭੇਜੀ ਆ। ਅਸੀਂ ਉਹਨਾਂ ਦਾ ਬਹੁਤ ਹੀ ਰਿਣੀ ਆ ਉਹਨਾਂ ਦੇ ਕਿ ਜਿਹੜਾ ਉਹਨਾਂ ਨੇ ਸਾਡੀ ਮੁਸ਼ਕਲ ਦੀ ਘੜੀ ਵਿੱਚ ਜੋ ਮੰਡ ਦੇ ਲੋਕ ਨੇ ਪੰਜਾਬ, ਪੂਰੇ ਪੰਜਾਬ ਦੇ ਵਿੱਚ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਤੇ ਉਹਨਾਂ ਨੂੰ ਆਪਣਾ ਆਸ਼ੀਰਵਾਦ ਦਿੱਤਾ ਤੇ ਉਹਨਾਂ ਦੀਆਂ ਜ਼ਰੂਰਤਾਂ ਨੂੰ ਵੇਖਦੇ ਹੋਏ ਉਹਨਾਂ ਦਾ ਸਾਰਾ ਸਮਾਨ ਭੇਜਿਆ। ਇਸ ਕਰਕੇ ਇੱਕ ਵਾਰ ਫੇਰ ਦੀ ਦਿਲ ਦੀਆਂ ਤੋਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਸ ਜਗ੍ਹਾ ਦੇ ਉੱਤੇ ਜਿੱਥੇ ਆਪਾਂ ਖੜੇ ਹਾਂ ਜੀ, ਇੱਥੇ ਕੋਈ ਚਾਰ ਤੋਂ ਪੰਜ ਪੰਜ ਫੁੱਟ ਜਿਹੜਾ ਪਾਣੀ ਸੀ ਉਸ ਟਾਈਮ, ਕੋਈ ਦੋ ਰਾਤਾਂ ਜਿਹੜੀਆਂ ਘਰਾਂ ਦੇ ਵਿੱਚ ਪਾਣੀ ਜਿਹੜਾ ਚਾਰ ਚਾਰ ਪੰਜ ਪੰਜ ਫੁੱਟ ਫਿਰ ਗਿਆ। ਇਸ ਇਲਾਕੇ ਦੀ ਜਿਹੜੀ ਕਣਕ ਵੀ ਖਰਾਬ ਹੋ ਗਈ, ਤੂੜੀ ਵੀ ਖਰਾਬ ਹੋ ਗਈ, ਫਰਨੀਚਰ ਵੀ ਘਰਾਂ ਦੇ ਖਰਾਬ ਹੋ ਗਏ, ਰਜਾਈਆਂ, ਕੰਬਲ ਜੋ ਵੀ ਆ ਸਭ ਮਲੀਆ ਮੇਟ ਕਰਤਾ ਪਾਣੀ ਨੇ। ਪਰ ਇਹ ਜੋ ਸਾਨੂੰ ਰਾਹਤ ਪਹੁੰਚੀ ਆ, ਇਹਦੇ ਨਾਲ ਸਾਨੂੰ ਬੜਾ ਹੌਸਲਾ ਆਇਆ ਇਸ ਇਲਾਕੇ ਨੂੰ ਕਿ ਜਿਹੜਾ ਸਾਨੂੰ ਸਾਡੀਆਂ ਜ਼ਰੂਰਤਾਂ ਦੇ ਅਨੁਸਾਰ ਸਮਾਨ ਬਾਬਾ ਜੀ ਨੇ ਭੇਜਿਆ। ਅਸੀਂ ਫੇਰ ਉਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।